ਪਰ ਤੂਕ ਦੇ ਇਸ ਪਾਇਕਰ ਹੈ ਪੁਕਾਰਾਂ ਪੰਡਤ ਜਾਣਦਾ ਤੇ ਬਹੁਤ ਕੁਛ ਹੈ ਰਸਤੇ ਬਾਰੇ ਸਮਝ ਤੇ ਬੜੀ ਹੈ ਪਰ ਚੱਲਦਾ ਨਹੀਂ ਚੱਲਦਾ ਨਹੀਂ ਜੋ ਛ ਜੋ ਦੱਸਦਾ ਹੈ ਜਗਤ ਨੂੰ ਭਵਿਸ਼ ਆਪਣੇ ਭਵਿਸ਼ ਦਾ ਕੱਖ ਵੀ ਨਹੀਂ ਕੁਝ ਵੀ ਨਹੀਂ ਕੁਝ ਵੀ ਬਹੁਤ ਨਹੀਂ ਕੁਝ ਵੀ ਪਤਾ ਨਹੀਂ ਪੀ.ਟੀ.ਐਲ ਦੇ ਨਿਕ ਕੈਨੇਡਾ ਦੇ ਇੱਕ ਵਾਕਿਆ ਹੋਇਆ ਬੜਾ ਵੱਡਾ ਜੋਰ ਸੀ ਸਾਰੇ ਪੰਜਾਬੀ ਦੇ ਅਖਬਾਰਾਂ ਚ ਉਸ ਦਾ ਜੋ ਹੈ ਐਡਵਰਟਾਈਜ਼ਮੈਂਟ ਆਉਂਦੀ ਵੀ ਆ ਗਿਆ ਫਿਰ ਉਸਨੇ ਟੀਵੀ ਤੇ ਵੀ ਦਿੱਤਨ ਪੰਜਾਬੀ ਅਖਬਾਰਾਂ ਚ ਇੱਕ ਐਸਾ ਪੁਰਸ਼ ਆਇਆ ਉਸਦੇ ਘਰ ਦੇ ਹੱਥ ਦਿਖਾਉਣ ਆਪਣਾ ਭਵਿਸ਼ ਪੁੱਛਣ ਕਿ ਕਿਦਰੀ ਉਸ ਦਿਨ ਉਸਨੂੰ ਪਤਾ ਸੀ ਅੱਜ ਦਿਰਾਕ ਬਹੁਤ ਆਇਨ ਤੇ ਇਹਦੇ ਕੋਲ ਮਾਇਆ ਬਹੁਤ ਪਈਏ ਤੇ ਜੋੜੀ ਚ ਹੱਥ ਦਿਖਾਉਂਦਾ ਤੇ ਖਾਂਦਾ ਅੰਦਰੋਂ ਪਿਸਤਲ ਕੱਢ ਬੈਠਾ ਕਹਿਣ ਲੱਗਾ ਚਾਬੀਆਂ ਦੇ ਸਾਰਾ ਲੈ ਲੈ ਦੇ ਦੇ ਉਹਨੇ ਸਾਰੇ ਡਾਲਰ ਸਮੇਟ ਕੇ ਕਿਹਾ ਕੰਬਖਤਰ ਤੈਨੂੰ ਅੱਜ ਦੇ ਭਵਿੱਖ ਦਾ ਆਪਣਾ ਹੀ ਨਹੀਂ ਪਤਾ ਤੇ ਮੇਰਾ ਕੀ ਹੱਥ ਭਵਿੱਖ ਦੱਸੇ ਲੈ ਜਾ ਰਹੇ ਮੈਂ ਸਭ ਜੋ ਕੁਝ ਕਰਨਾ ਹੀ ਕਰਦਾ ਉਥੇ ਸਤਿਗੁਰੂ ਕਹਿ ਰਹੇ ਨੇ ਜੋਤਿ ਸੇ ਕੁਛ ਨਹੀਂ ਤਾਂ ਉਹ ਸਭ ਝੋਟ ਹੈ ਬਿਉ ਪੂਛਣਾ ਮਸਲਤ ਧਰੇ ਜੋ ਕੁਛ ਕਰੇ ਸੋ ਆਪੇ ਕਰੇ ਲੇਕਿਨ ਇਸ ਸੰਬੰਧ ਵਿੱਚ ਦੋ ਨੁਕਤੇ ਮੈਂ ਕਹਿ ਦਿਆਂ ਰੇਖਾਂ ਵਾ ਹਸ ਤਿਆਂ ਤੇ ਮਸਤਕ ਦੀਆਂ ਤੇ ਪੈਰਾਂ ਕੁਛ ਪੁਰਬਲੇ ਸੰਸਕਾਰਾਂ ਬਾਰੇ ਕਹਿਂਦੀਆਂ ਕਹਿਂਦੀਆਂ ਇਸ ਬੰਦੇ ਦੇ ਪਿਛਲੇ ਸੰਸਕਾਰ ਕਿਸ ਤਰ੍ਹਾਂ ਦੇ ਸਨ ਤੇ ਉਹਦੇ ਨਾਲ ਇਸ ਦੀ ਪ੍ਰਾਲਬ ਬਾਗ ਕੀ ਬਣੇ ਇਹ ਰੇਖਾ ਕਹਿੰਦੀਆਂ ਨੇ ਪਰ ਇਸ ਤੇ ਸਾਨੂੰ ਵਿਸ਼ਵਾਸ ਕਰਨ ਨੂੰ ਗੁਰਮਤ ਕਿਉਂ ਨਹੀਂ ਕਹਿੰਦੀ ਐਸ ਵਾਸਤੇ ਨਹੀਂ ਕਹਿੰਦੀ ਉਹ ਸੰਸਕਾਰ ਬਣੇ ਸੰ ਕਰਮਾਂ ਕਰਕੇ ਤੇ ਸੰਸਕਾਰਾਂ ਕਰਕੇ ਰੇਖਾ ਬਣੀਆਂ ਸਨ ਤੇ ਜੇ ਜੇ ਹੁਣ ਸ਼ੁਭ ਕਰਮ ਕਰੀਏ ਤੇ ਮਾੜੀਆਂ ਰੇਖਾਂ ਮਿਟ ਜਾਣਾਂ ਚੰਗੇ ਕਰਮ ਕਰੀਏ ਮਾੜੀਆਂ ਰੇਖਾਂ ਮਿਟ ਜਾਣਗੀਆਂ ਮਾੜੇ ਕਰਮ ਕਰੀਏ ਤੇ ਜਿਹੜੀਆਂ ਚੰਗੀਆਂ ਨੇ ਉਹ ਮਿਟ ਜਾਣਗੀਆਂ ਮਾੜੀਆਂ ਹੋਰ ਬਲਵਾਨ ਹੋ ਜਾਣਗੀਆਂ ਰੇਖਾਂ ਰੋਜ਼ ਬਦਲਦੀਆਂ ਨੇ ਤੇ ਜਦ ਇਹ ਰੋਜ਼ ਹੀ ਬਦਲਦੀਆਂ ਨੇ ਤੇ ਇੱਥੇ ਰੁਕੇ ਕੀ ਰਹਿਣਾ ਤੇ ਜਦ ਖੇਡ ਸਾਰੀ ਕਰਮਾਂ ਦੀ ਕਰਮਾਂ ਕਰਕੇ ਰੇਖ ਬਣਦੀ ਏ ਰੇਖਾਂ ਕਰਕੇ ਅਸੀਂ ਕਰਮ ਨਹੀਂ ਕਰਦੇ ਅਗਰ ਉਹਨਾਂ ਰੇਖਾਂ ਵਾਂਗ ਕਰਕੇ ਅਸੀਂ ਕਰਮ ਕਰਦੇ ਆ ਫਿਰ ਅਸੀਂ ਪਤੰਤਰਾਂ ਕੁਝ ਵੀ ਨਹੀਂ ਆ ਫਿਰ ਤੇ ਜਦੋਂ ਜਪਾਏਗਾ ਜਪਾਂਗੇ ਫਿਰ ਤੇ ਉਹਦੀ ਮਰਜ਼ੀ ਨਰਕ ਭੇਜਦਾ ਨਰਕ ਭੇਜੇ ਸਵਰਗ ਭੇਜਦਾ ਸੋ ਫਿਰ ਤੇ ਸਾਡੇ ਹੱਥ ਕੁਛ ਨਹੀਂ ਫਿਰ ਤੇ ਕਥਾ ਕੀਰਤਨ ਸੁਣਨ ਦੀ ਲੋੜ ਵੀ ਨਹੀਂ ਕੁਛ ਵੀ ਨਹੀਂ ਉਹ ਰੇਖਾ ਜੋ ਬਣਿਆ ਨੇ ਸੰਸਕਾਰਾਂ ਤੋਂ ਬਣਿਆ ਨੇ ਅੰਦਰ ਜੋ ਸੰਸਕਾਰ ਬਣੇ ਸੰ ਕਰਮਾਂ ਤੋਂ ਬਣੇ ਨੇ ਕਰਮਾਂ ਨੇ ਸੰਸਕਾਰ ਬਣਾਏ ਅੰਦਰ ਮਨ ਦੇ ਤੇ ਅਗਲਾ ਜਨਮ ਜਦ ਹੋਇਆ ਉਹਨਾਂ ਸੰਸਕਾਰਾਂ ਨੇ ਹੱਥਾਂ ਤੇ ਪੈਰਾਂ 'ਚ ਰੇਖਾ ਬਣਾਈ। ਰੇਖਾ ਬਣਾਈ। ਔਰ ਇਸ ਦਾ ਮੈਂ ਇੱਕ ਪ੍ਰਤੱਖ ਸਿਲਸਿਲਾ ਵੀ ਦੇਖਿਆ ਜਿਨ੍ਹਾਂ ਕੋਲ ਮੈਂ ਗੁਰਬਾਣੀ ਵਿਆਖਰਣ ਪੜਦਾ ਸੀ ਉਹਨਾਂ ਨਾਲ ਸੰਤ ਪਿਆਰਾ ਸਿੰਘ ਜੀ ਨਿਰਮਲ ਵਰਮਣ ਕਰਦੇ ਸਨ ਹਸਤ ਰੇਖਾ ਦੇ ਬੜੇ ਗਹਿਨੇ। ਮੈਨੂੰ ਕਹਿਣ ਲੱਗੇ ਗਹਿਨੇ ਜੀ ਮਰਸੇਨ ਜੀ 10 ਸਾਲ ਪਹਿਲੇ ਤੁਹਾਡੀਆਂ ਰੇਖਾਂ ਦੇਖੀਆਂ ਸਨ ਕੁਝ ਹੋਰ ਨਹੀਂ। ਆਇ ਤੇ ਕੋਲੇ ਤੇ ਮੈਂ ਕਹ ਫਿਰ ਤੁਸੀਂ ਮੰਨਦੇ ਆ ਨਾ ਰੇਖਾ ਤੇ ਰੋਜ਼ ਬਦਲਦੀਆਂ ਨੇ ਕੰਨ ਹਾਂ ਬਦਲਦੀਆਂ ਨੇ ਤਾਂ ਫਿਰ ਰੇਖਾ ਦਾ ਗਿਆਨ ਤੋਂ ਉਠਾ ਤਾਂ ਰੇਖਾ ਗਿਆਨ ਕਰਮਾਂ ਦਾ ਸਹੀ ਹੈ ਕਰਮ ਦਾ ਸਹੀ ਹੈ ਔਰ ਕਰਮ ਨਾਲ ਰੇਖਾ ਬਣਦੀਆਂ ਨੇ ਕਿਉਂਕਿ ਕਰਮ ਕਰਕੇ ਅੰਦਰ ਸੰਸਕਾਰ ਬਣ ਜਾਂਦੇ ਨੇ ਸੰਸਕਾਰਾਂ ਨਾਲ ਰੇਖਾ ਬਣਦੀਆਂ ਨੇ ਤੇ ਜੀਵਨ ਭਰ ਤੇ ਮੈਂ ਕਰਮ ਕਰਨੇ ਤਾਂ ਕਰਮਾ ਕਰਕੇ ਸ਼ੁਭ ਰੇਖਾ ਬਣੇਗੀ ਕਰਮਾ ਕਰਕੇ ਅਸ਼ੁਭ ਰੇਖਾ ਬਣੇਗੀ ਤਾਂ ਫਿਰ ਮੈਂ ਆਪਣੇ ਕਰਮ ਦੀ ਚਿੰਤਾ ਕਰਾਂ ਰੇਖਾ ਦੀ ਕਿਉਂ ਚਿੰਤਾ ਕਰਾਂ ਫਿਰ ਮੈਂ ਜੋਤਸ਼ੀਆਂ ਦੇ ਚੱਕਰ ਇਸ ਦਾ ਫਿਰ ਤੇ ਆਪਣੇ ਕਰਮ ਦੇ ਚੱਕਰ ਜਿਹੜਾ ਹੈ ਪਈਏ ਮੈਂ ਫਿਰ ਅਰਧ ਕਰਾਂ ਜਿਹੜੀਆਂ ਮੇਰੀਆਂ ਰੇਖਾਂ ਨੇ ਮੈਂ ਰੇਖਾ ਕਰਕੇ ਕਰਮ ਨਹੀਂ ਕਰਦਾ ਕਰਮ ਕਰਕੇ ਰੇਖਾ ਬਣਦੀ ਕਿ ਜਦ ਕਰਮ ਕਰਕੇ ਰੇਖਾ ਬਣਦੀ ਹੈ ਤਾਂ ਫਿਰ ਕਰਮ ਪ੍ਰਧਾਨ ਹੈ ਰੇਖਾ ਪ੍ਰਧਾਨ ਨਹੀਂ ਇਸ ਵਾਸਤੇ ਜੋਤਸੀ ਤੇ ਉਹ ਪੰਡਤ ਜੋ ਰਸਤੇ ਬਾਰੇ ਜਾਣਦਾ ਤੇ ਬੜਾ ਹੈ ਲੇਕਿਨ ਜੀਵਨ ਭਰ ਚੱਲਦਾ ਨਹੀਂ ਪੰਡਤ ਵਿਦਵਾਨ ਤੇ ਬੜਾ ਹੈ ਸਮਝ ਤੇ ਬੜੀ ਹੈ ਲੇਕਿਨ ਸਮਝ ਨੂੰ ਵਰਤਦਾ ਨਹੀਂ ਰੋਸ਼ਨੀ ਤੇ ਕਰ ਲਈਏ ਰਸਤਾ ਦਿਖਾਈ ਦੇ ਦਿੱਤਾ ਚੱਲਦਾ ਨਹੀਂ ਚੱਲਣ ਦਾ ਉਹਦੇ ਅੰਦਰ ਸ਼ੌਕ ਕੋਈ ਨਹੀਂ ਬਸ ਸਿਰਫ ਰਸਤਾ ਦੇਖਣ ਦਾ ਸ਼ੌਕ ਸੀ ਪੰਡਤ ਬਣ ਕੇ ਜੋਤ ਸੀ ਬਸ ਸਿਰਫ ਦੋਜਿਆਂ ਦਾ ਭਵਿਸ਼ ਦੱਸਣਾ ਜਦ ਕਿ ਇਹ ਗਲਤ ਹੈ ਮੈਂ ਫਿਰ ਅਰਜ਼ ਕਰਦੇ ਆ ਬਿਲਕੁਲ ਗਲਤ ਹੈ ਅੱਜ ਕੱਲ ਇਹ ਇਹਦਾ ਪਸਾਰਾ ਬੜਾ ਹੈ ਹਰ ਅਖਬਾਰ ਹੈ ਰਾਸ਼ੀ ਫਲ ਹਰ ਟੀਵੀ ਹੈ ਰਾਸ਼ੀ ਫਲ ਦਿਖਾਉਣ ਲੱਗ ਪਏ ਹੈ ਤੇ ਲੋਕੀ ਉਸ ਨੂੰ ਸਮਝਣ ਲੱਗ ਪੈਣੇ ਪਰ ਪ੍ਰਭਾਵਤ ਹੋਣ ਲੱਗ ਪੈਣੇ ਇੱਕ ਰਾਸ ਦੇ ਕਰੋੜਾਂ ਬੰਦੇ ਨੇ ਤੇ ਕਰੋੜਾਂ ਤਰਾ ਦੇ ਕਰਮਾ ਵਾਲੇ ਨੇ ਸਾਰਿਆਂ ਦਾ ਇੱਕ ਫਲ ਕਿਤਰਾ ਹੋ ਜਾਏਗਾ ਕੋਈ ਵੀ ਨਹੀਂ ਸੋਚਦਾ ਇਸ ਵਾਸਤੇ ਗੁਰਮਤ ਕਹਿੰਦੀ ਹੈ ਜੋਤਿਸ਼ ਝੂਠ ਹੈ ਔਰ ਔਰ ਪੰਡਤਾਈ ਵਿਅਰਥ ਕਰਮ ਸਹੀ ਹੈ ਕਰਮੇ ਕਰਮੇ ਹੋਏ ਵਿਚਾਰ ਸੱਚਾ ਆਬ ਸੱਚਾ ਦਰਬਾਰ ਮੇਰੀਆਂ ਰੇਖਾ ਦੇ ਮੁਤਾਬਕ ਮੇਰਾ ਫੈਸਲਾ ਨਹੀਂ ਆਉਂਦਾ ਰੇਖਾ ਕੇ ਅੰਤਮ ਸਮੇਂ ਚਿਤਜ ਜਲ ਜਾਂਦੀ ਹੈ ਕਬਰ ਦੇ ਚ ਮਿਟ ਜਾਂਦੀ ਹੈ ਕਰਮ ਨਹੀਂ ਮਿਟੇ ਕਿਉਂਕਿ ਕਰਮਾਂ ਤੋਂ ਜੋ ਸੰਸਕਾਰ ਬਣ ਜਾਂਦੇ ਨੇ ਨਾਲ ਜਾਂਦੇ। ਕੀਤੇ ਕਰਮ ਨਹੀਂ ਮਿਲਦੇ। ਰੇਖਾ ਤੇ ਮਿਟ ਜਾਂਦੀ ਹੈ। ਰੇਖਾ ਤੇ ਕਈ ਵਾਰ ਘਸ ਵੀ ਜਾਂਦੀਆਂ ਨੇ ਹੱਥਾਂ ਦੀਆਂ ਰੇਖਾ ਜਿਹੜੇ ਤਬਲੇ ਵਜਾਂਦੇ ਨੇ ਕਈਆਂ ਦੀਆਂ ਰੇਖਾ ਵਿਚਾਰਿਆਂ ਦੀਆਂ ਘਸ ਜਾਂਦੀਆਂ ਨੇ। ਤੇ ਜੇ ਇਹ ਮਾੜੀਆਂ ਰੇਖਾਂ ਨੇ ਤੇ ਕਿਸਾਈਆਂ ਜਾ ਸਕਦੀਆਂ ਨੇ ਮਿਟਾਈਆਂ ਜਾ ਸਕਦੀਆਂ। ਇਹ ਵੀ ਮੈਂ ਅੱਜ ਕਰਦੇ ਹਾਂ। ਨਹੀਂ ਕਰਮ ਨਹੀਂ ਬਟਾਏ ਜਾਂਦਾ। ਪੁਰਬ ਲੋਕ ਕ੍ਰਿਤ ਕਰਮ ਨੇ ਮਿਟੇ ਨਹੀਂ ਘਰ ਗਏ ਨਹੀਂ ਮਿਟਾ ਸਕਦਾ ਪੁਰਬ ਲੋਕ ਕ੍ਰਿਤ ਕਰਮ ਨੇ ਪੁਰਬ ਲੋ ਜੋ ਮੈਂ 1 ਘੰਟਾ ਪਹਿਲੇ ਕੀਤਾ ਹੈ ਪੁਰਬ ਲੋ ਜੋ 1 ਮਿੰਟ ਪਹਿਲੇ ਕੀਤਾ ਹੈ ਪੁਰਬ ਲੋ ਜੋ 1 ਦਿਨ ਪਹਿਲੇ ਕੀਤਾ ਹੈ ਪੁਰਬ ਲੋ ਜੋ ਮੈਂ ਕਰ ਚੁਕੇ ਹਾਂ ਇਹ ਮਿٹےਗਾ ਨਹੀਂ ਪੁਰਬ ਲੋਕ ਕ੍ਰਿਤ ਕਰਮ ਨੇ ਮਿਟੇ ਨਹੀਂ ਘਰ ਗਏ ਸੱਚੇ ਮੈਂ ਉਹ ਜਾਪੀਆ ਲੈ ਰਾਂ ਚੇਲਾ ਮੈਂ ਇਹ ਨਹੀਂ ਮਿਟਦਾ ਅਸਰ ਹੀ ਕਰਦਾ ਹੈ ਇਹ ਜਾਪਿਆ ਇਸ ਵਾਸਤੇ ਕਰਮ ਸਿਧਾਂਤ ਨਾਲ ਧਨਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸਾਨੂੰ ਜੋੜਿਆ ਧਨਗੁਰੂ ਅਮਰਦਾਸ ਜੀ ਮਹਾਰਾਜ ਵੀ ਇਹ ਹੈ ਪਰਮਾਨੰਤ ਪਰ ਕਰਦੇਨ ਥਕ ਗਏ ਨੇ ਪੰਡਤ ਪੜ ਪੜ ਕੇ ਰਸਤਾ ਵੇਖ ਵੇਖ ਕੇ ਚੱਲਦੇ ਕੋਈ ਨਹੀਂ ਤੇ ਥਕ ਗਏ ਨੇ ਭਵਿਸ਼ ਦੱਸ ਦੱਸ ਕੇ ਇਹ ਜੋਤਸੀ ਲੋਕਾਂ ਦੇ ਦੁੱਖ ਮਿਟੇ ਨਹੀਂ ਸੰਤਾਪ ਮਿਟੇ ਨਹੀਂ ਕਲੇਸ਼ ਜੋ ਹੈ ਮਿਟੇ ਨਹੀਂ ਵਿਰਥ ਆਪਣੀ ਜ਼ਿੰਦਗੀ ਗਵਾ ਰਹੇ ਹਾਂ ਮਾਇਆ ਫਿਰ ਇਤਨਾ ਕਿਉਂ ਪੜਦੇ ਨੇ ਕਿਉਂ ਪੰਡਤ ਬਣਦੇ ਨੇ ਫਿਰ ਕਿਉਂ ਭਵਿਸ਼ ਬਸਦੇ ਨੇ ਦਰਸਲ ਕਿਸੇ ਨੂੰ ਸੁਖ ਦੇਣ ਵਾਸਤੇ ਭਵਿਸ਼ ਨਹੀਂ ਦੱਸਦੇ ਤੇ ਪ੍ਰਮਾਤਮਾ ਤੱਕ ਪਹੁੰਚਣ ਵਾਸਤੇ ਨਹੀਂ ਪੜਦੇ ਇਹ ਇਹਨਾਂ ਦਾ ਧੰਦਾ ਹੈ ਮਾਇਆ ਦਾ ਵਪਾਰ ਹੈ ਪ੍ਰਮਾਤਮਾ ਦਾ ਸੱਚਾ ਵਪਾਰ ਨਹੀਂ ਹੈ ਸੱਚ ਦਾ ਸੌਦਾ ਨਹੀਂ ਹੈ ਮਾਇਆ ਦਾ ਸੌਦਾ ਹੈ ਮਾਇਆ ਦਾ ਵਪਾਰ ਹੈ ਪ੍ਰਮਾਤਮਾ ਦਾ ਵਪਾਰ ਨਹੀਂ ਹੈ ਨਾਮ ਦਾ ਵਪਾਰ ਨਹੀਂ ਹੈ ਇਹ ਜੋਤਿਸ਼ ਨਾਮ ਦਾ ਵਪਾਰ ਨਹੀਂ ਹੈ ਇਹ ਪੰਡਤਾਏ ਹਾਂਜੀ ਮਾਇਆ ਕੀ ਵਪਾਰ ਚੱਕ ਪਿਆ ਆਮ ਜਾਣ ਦੁੱਖ ਪਾਈ ਬੜਾ ਪਿਆਰ ਹੈ ਸਮਾਇਆ ਔਰ ਮਾਇਆ ਦਾ ਵਪਾਰ ਹੈ ਇਹਦੇ ਨਾਲ ਜਨਮ ਚੱਲਦਾ ਰਹਿੰਦਾ ਹੈ ਮਰਨ ਚੱਲਦਾ ਰਹਿੰਦਾ ਹੈ ਜਨਮ ਮਰਨ ਮਿਟਦੇ ਨਹੀਂ ਆਉਂਦੇ ਜਾਂਦੇ ਰਹਿੰਦੇ ਨੇ ਸਰੀਰ ਹੀ ਹਾਂਜੀ ਬਿਖਰ ਕੀ ਲਾ ਕਿਥਿਓ ਲਗਾ ਜਿਸ ਦਾ ਮਾਇ ਕੁਮਾਈ